हां जी पंजाबीयो ਸਾਸਰਿਕ ਕਾਲ ਜਿਵੇਂ ਕਿ ਬਿਕਰਮ ਸਿੰਘ ਮੋਜੀਠੀਆ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਦਾ ਦੂਜਾ ਐਕਸ਼ਨ ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਪੰਜਾਬ ਦੇ ਲੋਕ ਕਹ ਰਹੇ ਸੀ ਕਿ ਜੇਕਰ ਫਰਨੀ ਇਹ ਤਾਂ ਬਹੁਤ ਵੱਡੀ ਮੱਛੀ ਫਰਨੀ ਹੈ ਕਿ ਹੁਣ ਪੰਜਾਬ ਦੇ ਮੁੱਖ ਮੰਤਰੀ ਦਾ ਤੁਹਾਨੂੰ ਬਿਆਨ ਵੀ ਸੁਣਾਉਣ ਜਾ ਰਹੇ ਆਂ ਔਰ ਦੂਜੇ ਪਾਸੇ ਸੁਖਪਾਲ ਸਿੰਘ ਖਹਿਰਾ ਯਾਨੀ ਵਿਰੋਧੀ ਧਿਰ ਦੇ ਨੇਤਾ ਔਰ ਚੰਨੀ ਸਾਹਿਬ ਇਹਨਾਂ ਤੇ ਵੀ ਦੂਜਾ ਨੰਬਰ ਲੱਗਣ ਜਾ ਰਿਹਾ ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕਾਂ ਦਾ ਕਹਿਣਾ ਸੀ ਕਿ ਭਾਈ ਜਿਹੜੇ ਵੱਡੇ ਮਗਰਮੱਛ ਨੇ ਇਹਨਾਂ ਨੂੰ ਪੰਜਾਬ ਦੀ ਸਰਕਾਰ ਦਰਾਂਸਾਲ ਦੇ ਵਿੱਚ ਹੱਥ ਪਾਉਣ ਦੇ ਵਿੱਚ ناکਾਮ ਹੈ ਪਰ ਉਹੀ ਸਵਾਲਾਂ ਦੇ ਜਵਾਬ ਅੱਜ ਭਗਵੰਤ ਮਾਨ ਦੇ ਮੂੰਹੋਂ ਵੀ ਤੁਹਾਨੂੰ ਸੁਣਾਵਾਂਗੇ ਕਿਉਂਕਿ ਹੁਣ ਸੁਖਪਾਲ ਸਿੰਘ ਖਹਿਰਾ ਔਰ ਦੂਜੇ ਪਾਸੇ ਚੰਨੀ ਸਾਹਿਬ ਉਹਨਾਂ ਦਾ ਬਿਆਨ ਆਇਆ ਕਹਿੰਦੇ ਭਾਈ ਹੁਣ ਵਿਕਰਮ ਸਿੰਘ ਮਜੀਠੀਆ ਦੇ ਉੱਤੇ ਜਿਹੜਾ ਐਕਸ਼ਨ ਕੀਤਾ ਇਹ ਬਹੁਤ ਮਾਰਾ ਕੀਤਾ ਭਗਵੰਤ ਮਾਨ ਨੇ ਤਾਂ ਹੁਣ ਸਵਾਲ ਇਹ ਵੀ ਇਹਨਾਂ ਦੀ ਗੈਂਗਲੇ ਵਿੱਚ ਕਿਵੇਂ ਰਲੇ ਹੋਏ ਆ ਕੋਈ ਵੀ ਤੁਹਾਡੇ ਸਾਹਮਣੇ ਅੱਜ ਸਾਬਤ ਕਰਾਂਗੇ ਕਿਉਂਕਿ ਪੰਜਾਬ ਦੇ ਲੋਕ ਵੀ ਉਹਨਾਂ ਦੇ ਵਿਰੁੱਧ ਖੜੇ ਹੋ ਗਏ ਨੇ ਇੱਕ ਪਾਸੇ ਪੰਜਾਬ ਦਾ ਮੁੱਖ ਮੰਤਰੀ ਉਸ ਪਰਿਵਾਰ ਦੇ ਉੱਤੇ ਐਕਸ਼ਨ ਕਰਦਾ ਕਿ ਬਾਦਲ ਪਰਿਵਾਰ ਨੂੰ ਅੱਜ ਤੱਕ ਕੋਈ ਵੀ ਪੰਜਾਬ ਦਾ ਮੁੱਖ ਮੰਤਰੀ ਹੱਥ ਤੱਕ ਨਹੀਂ ਲਾ ਸਕਦਾ ਸੀ ਔਰ ਹੁਣ ਭਗਵੰਤ ਮਾਨ ਨੇ ਜਿਹੜਾ ਐਕਸ਼ਨ ਕੀਤਾ ਦੂਜਾ ਐਕਸ਼ਨ ਹੋ ਚੁੱਕਿਆ ਹੈ ਕਿਉਂਕਿ ਮੁੱਖ ਮੰਤਰੀ ਨੇ ਪਹਿਲਾਂ ਨੰਬਰ ਚੱਕਿਆ ਮਜੀਠੀਆ ਉਸ ਤੋਂ ਬਾਅਦ ਬਹੁਤ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਅੰਦਰ ਵਿਰੋਧ ਸ਼ੁਰੂ ਹੋ ਗਿਆ ਕਿ ਜਿਹੜਾ ਵੱਡਾ ਮਗਰਮਾਚੀ ਯਾਨੀ ਸੁਖਵੀਰ ਬਾਦਲ ਬੇਤਨ ਲੋਗ ਨੂੰ ਸੁੱਖਾ ਵੀ ਕਹਿੰਦੇ ਨੇ ਕਹਿੰਦੇ ਸੁੱਖੇ ਨੂੰ ਨਹੀਂ ਚੱਕਿਆ ਜੀ ਪਰ ਮੁੱਖ ਮੰਤਰੀ ਕਿੱਥੋਂ ਹਰਦੇ ਨੇ ਮੁੱਖ ਮੰਤਰੀ ਦਾ ਵੀ ਪਾਰਾ ਦਰਾ ਸਾਲ ਦੇ ਵਿੱਚ ਅਸਮਾਨ ਤੇ ਚੜ ਗਿਆ ਤਾਂ ਹੁਣ ਇਹਦੇ ਨਾਲ-ਨਾਲ ਬਾਦਲ ਪਰਿਵਾਰ ਤਾਂ ਚੱਕਣਾ ਹੀ ਸੀ ਔਰ ਦੂਜੇ ਪਾਸੇ ਦੇ ਨਾਲ-ਨਾਲ ਸੁਪਾਲ ਸਿੰਘ ਖਹਿਰਾ ਔਰ ਚੰਨੀ ਸਾਹਿਬ ਨੂੰ ਵੀ ਭਲੇਟਣ ਜਾ ਰਹੇ ਨੇ ਕਿਉਂਕਿ ਇਹਨਾਂ ਨੇ ਸਵਾਲ ਹੀ ਉਹ ਕੀਤੇ ਜਿਹੜੇ ਪੰਜਾਬ ਦੀ ਜਨਤਾ ਨੂੰ ਵੀ ਜਾਚੂਵੇ ਨੇ ਪੰਜਾਬ ਦੇ ਲੋਕ ਤਾਂ ਇੱਕ ਤਰਫਾ ਹੀ ਖੜ ਗਏ ਨੇ ਕਾਲੇ ਵੀ ਮੁੱਖ ਮੰਤਰੀ ਨੇ ਬਹੁਤ ਵੱਡਾ ਐਕਸ਼ਨ ਕੀਤਾ ਅਸੀਂ ਇਹਦਾ ਸਮਰਥਨ ਕਰਦੇ ਆਂ ਪਰ ਦੂਜੇ ਪਾਸੇ ਵਿਰੋਧੀ ਧਿਰਾਂ ਜਿਹੜੀਆਂ ਕੱਲ ਬਹੁਤ ਵੱਡਾ ਰੌਲਾ ਪਾਉਂਦੀਆਂ ਸੀ ਉਹੀ ਧਿਰਾਂ ਦੇ ਨੇਤਾ ਬਾਹਰ ਆ ਕੇ ਕੀ ਗੱਲ ਕਹਿੰਦੇ ਨੇ ਕਹਿੰਦੇ ਭਾਈ ਬਾਦਲ ਪਰਿਵਾਰ ਦੇ ਉੱਤੇ ਐਕਸ਼ਨ ਕਰਕੇ ਬੜਾ ਮਾੜਾ ਕੰਮ ਕੀਤਾ ਤਾਂ ਹੁਣ ਮੁੱਖ ਮੰਤਰੀ ਨੇ ਕਿਵੇਂ ਘੇਰੇ ਦੇ ਵਿੱਚ ਲੈ ਲਏ ਨੇ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਕਿਵੇਂ ਚੱਕਦੇ ਹੋਏ ਮੁੱਖ ਮੰਤਰੀ ਸਾਹਿਬ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਸੁਖਪਾਲ ਸਿੰਘ ਖੈਰਾ ਔਰ ਬਾਕੀ ਦੇ ਕਈ ਲੀਡਰਾਂ ਨੇ ਹਲੇ ਹੋਰ ਵੀ ਨਾਮ ਆਉਣਾ ਬਾਕੀ ਹੈ ਸੁਣੋ ਇਹ ਇਹਦਾ ਮਤਲਬ ਇਹ ਹੈ ਲੋਕਾਂ ਦੀ ਖੁਸ਼ੀ ਨਹੀਂ ਆਈ ਉਹਨਾਂ ਤਾਂ ਪੁੱਤ ਮਰ ਗਏ ਉਹ ਤਾਂ ਕਿਸੇ ਨਾ ਕਿਸੇ ਤਰੀਕੇ ਨਾਲ ਪੀੜਤ ਨੇ ਇਹ ਅਸਲ ਚ ਨਾ ਫਰਕ ਅਨੁਪਰਕਿ ਸ਼ੋ ਕਰਿਆ ਯਾਰ ਕਿਸੇ ਨੇ ਤਾਂ ਹੱਥ ਪਾਇਆ ਯਾਰ ਕਿਸੇ ਨੇ ਤਾਂ ਕੋਈ ਕੋਈ ਵੱਡੇ ਬੰਦਿਆਂ ਨੇ ਹੱਥ ਵਾਗਿਆ ਇੱਕ ਹੋਰ ਦੁੱਖ ਦੀ ਗੱਲ ਇਹ ਹੈ ਇਹ ਇਹਦੇ ਨਾਲ ਕੀ ਹੋਇਆ ਇੰਨਾ ਦਾ ਇੱਕ ਹੋਰ ਗੈਂਗ ਸਾਹਮਣੇ ਆ ਗਿਆ ਜਿਹੜੇ ਕਹਿੰਦੇ ਸੀ ਵੱਡੇ ਵੱਡੇ ਲੀਡਰ ਵੱਡੀਆਂ ਪਾਰਟੀਆਂ ਦੇ ਪ੍ਰਧਾਨ ਕਿ ਜੀ ਛੋਟੀਆਂ ਮੱਛੀਆਂ ਫੜੀ ਜਾਂਦੇ ਆ ਵੱਡੇ ਨੂੰ ਹੱਥੇ ਪਾਉਂਦੇ ਆ ਉਹ ਕੱਲ ਦੇ ਇਸ ਗੱਲ ਦੀ ਨਿੰਦਾ ਕਰੀ ਜਾਂਦੇ ਜੀ ਨਹੀਂ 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 ਇਹ ਤਾਂ ਗਲਤ ਕਰ ਬਾਈ ਪਾਸੇ ਵਿਰੋਧੀ ਧਿਰ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਔਰ ਦੂਜੇ ਪਾਸੇ ਮੁੱਖ ਮੰਤਰੀ ਚੰਨੀ ਯਾਰੀ ਇਹਨਾਂ ਨੇ ਭਗਵੰਤ ਮਾਨ ਦੇ ਵਿਰੁੱਧ ਬੋਲਿਆ ਕਿ ਭਾਈ ਇਹ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਐਕਸ਼ਨ ਕਰਕੇ ਬਹੁਤ ਮਾੜਾ ਕੀਤਾ। ਆ ਮੈਂ ਹੁਣ ਇਹਨਾਂ ਨੂੰ ਸਾਰਿਆਂ ਨੂੰ ਕਹਿਣਾ ਚਾਹਣਾ। আর ਦੂਜੇ ਪਾਸੇ ਭਗਵੰਤ ਮਾਨ ਸਰਕਾਰ ਦਾ ਜਿਹੜਾ ਕਿ ਐਕਸ਼ਨ ਹੈ ਉਹ ਸੁਖਵੀਰ ਸਿੰਘ ਬਾਦਲ ਤੇ ਵੀ ਹੋਣ ਜਾ ਰਿਹਾ। ਬੀਤੀ ਰਾਤ ਮੈਂ ਇੱਕ ਵੀਡੀਓ ਪਾਈ ਆ ਤੇ ਤੁਹਾਡੇ ਸਾਹਮਣੇ ਇਹ ਗੱਲ ਸਿੱਧ ਕੀਤੀ ਹੈ ਕਿ ਭਾਈ ਇਕੱਲਾ ਬਿਕਰਮ ਸਿੰਘ ਮਜੀਠੀਆ ਨਹੀਂ ਬਹੁਤ سارے ਲੋਕ ਖੜੇ ਫਸਨੇ ਬਾਕੀ ਨਹੀਂ। ਹੁਣ ਤੁਸੀਂ ਇਹ ਵੇਖੋ ਜਿੰਨੇ ਲੋਕ ਰੋਣਾ ਪਾਉਂਦੇ ਸੀ ਕਿ ਭਾਈ ਬਿਕਰਮ ਸਿੰਘ ਮਜੀਠੀਆ ਬਰਦ ਬੋਲਦਾ ਸੀ ਪਗੰਤਮਾਨ ਦੇ ਬਹੁਤ ਚੰਗਾ ਕਰਦਾ ਸੀ ਕਹਿੰਦੇ ਸਰਕਾਰ ਦੀਆਂ ਪੋਲਾਂ ਖੋਲਦਾ ਸੀ ਪਰ ਅਕਸਰ ਪੰਜਾਬ ਦੇ ਲੋਕ ਬਾਕੀ ਲੋਕ ਵੀ ਜਾਣਦੇ ਉਹਨਾਂ ਦੇ ਖੋਦੇ ਲੋਕ ਵੀ ਜਾਣਦੇ ਨੇ ਇਹਨਾਂ ਦੇ ਲੀਡਰ ਵੀ ਜਾਣਦੇ ਆ ਅਕਾਲੀ ਦਲ ਦੇ ਕਿ ਕਿੰਦੀ ਅਸੀਂ ਲੁੱਟ ਮਚਾਈ ਕਿੰਨਾ ਅਸੀਂ ਯਾਨੀ ਪੈਸਾ ਲੁੱਟਿਆ ਪੰਜਾਬ ਦੇ ਅੰਦਰੋਂ 25 ਸਾਲ ਤੱਕ ਰਾਜ ਕਰਕੇ ਪੂਰੀ ਯਾਨੀ ਜ਼ਿੰਦਗੀ ਦੀ ਰੋਜੀ ਰੋਟੀ ਖੜੀ ਕਰ ਲਈ ਇਹਨਾਂ ਨੇ ਔਰ ਦੂਜੇ ਪਾਸੇ ਉਹਨਾਂ ਦੀ ਇੱਕ ਵਾਈਫ ਆ ਜਿਹੜੀ ਹਰ ਸਿਮਰਤ ਕੌਰ ਸੁਖਵੀਰ ਸਿੰਘ ਬਾਦਲ ਦੀ ਉਹ ਕੀ ਕਹਿ ਰਹੀ ਸੀ ਕਹਿੰਦੀ ਭਗਵਾਨ ਤਮਾਨ ਕਿਹੜੇ ਖੇਤ ਦੀ ਮੂੜੀ ਐ ਸਾਡੇ ਦੇ ਤਾਂ ਕਹਿੰਦੀ ਵੱਡੇ ਵੱਡੇ ਐਕਸ਼ਨ ਨਹੀਂ ਕਰ ਸਕੇ ਇਥੇ ਸਿੱਧ ਹੁੰਦਾ ਕਿ ਇਹਨਾਂ ਦੇ ਹੰਕਾਰ ਹਲੇ ਵੀ ਝੜਕ ਰਿਹਾ ਭਾਵੇਂ ਕਹਿੰਦੇ ਸੱਤਾ ਦੇ ਵਿੱਚ ਕੋਈ ਰਹੇ ਪਰ ਹੁਕਮ ਸਾਡੇ ਚੱਲਣੇ ਆ ਪੰਜਾਬ ਦੇ ਅੰਦਰ ਪੰਜਾਬ ਨੂੰ ਇਹਨਾਂ ਨੇ ਆਪਣੀ ਕਟਪੁਤਲੀ ਬਣਾਇਆ ਹੱਥਾਂ ਦੀ ਕਿ ਪੰਜਾਬ ਸਾਡੇ ਇਸ਼ਾਰਿਆਂ ਤੇ ਨੱਚੂਗਾ ਇਹ ਗੱਲਾਂ ਦਰਅਸਲ ਦੇ ਵਿੱਚ ਸੱਚੀਆਂ ਨੇ ਬਿਲਕੁਲ ਸੱਚੀਆਂ ਨੇ ਜਦੋਂ ਬੀਤੀ ਰਾਤ ਮਜੀਠੀਆ ਦੇ ਘਰ ਦੇ ਵਿੱਚ ਐਕਸ਼ਨ ਹੁੰਦਾ ਆਪਣੀ ਘਰ ਵਾਲੀ ਵੀ ਕਹਿੰਦੀ ਐ ਕਹਦੀ ਵੀ ਵਿਜੀਲੈਂਸ ਦੇ ਜਿਹੜੇ ਆਫਸਰ ਸੀ ਉਹ ਸਾਡੀਆਂ ਕੰਦਾ ਡੱਪ ਕੇ ਆ ਗਏ ਸਾਡੇ ਨਾਲ ਵੀ ਧੱਕਾ ਮੁਕੀ ਕੀਤੀ ਐ ਦਰਸਲ ਦੇ ਵਿੱਚ ਇਹ ਵੀ ਗੱਲ ਝੂਠ ਨਿਕਲੀ ਐ ਕਿਉਂਕਿ ਵਿਜੀਲੈਂਸ ਦੇ ਜਿਹੜੇ ਆਫਸਰ ਸੀ ਉਹ ਸਾਰੇ ਜਾਣਦੇ ਮੀਡੀਆ ਦੇ ਕੈਮਰਾ ਥੱਲੇ ਸੀ ਉਹ ਉਲਟਾ ਇਹਨਾਂ ਨੇ ਬਿਆਨਵਾਜੀ ਕੀਤੀ ਕਹਿੰਦੇ ਸਾਡੇ ਤੇ ਭਾਈ ਧੱਕਾ ਮੁਕੀ ਕਰਦੇ ਨੇ ਸਾਡੀਆਂ ਕੰਦਾ ਡੱਪਿਆਉਂਦੇ ਨੇ ਪਰ ਤੁਸੀਂ ਹੁਣ ਆਪ ਸਮਝੋ ਕਿ ਵਿਜੀਲੈਂਸ ਦੇ ਜਿਹੜਾ ਛਾਪਾ ਮਾਰਨਾ ਸੀ ਪਰ ਇਹਨਾਂ ਨੂੰ ਦੱਸ ਕੇ ਮਾਰਨਾ ਸੀ ਕਿ ਜਿਹੜਾ ਤੁਹਾਡਾ ਸਮਾਨ ਉਹਰਾ ਪਰਾਂ ਕਰਦੇ ਹੋ ਤੁਸੀਂ ਇਹ ਵੀ ਦਰਸਾਲ ਦੇ ਵਿੱਚ ਗਲਤ ਸਿੱਧ ਹੋਈ ਇਹਨਾਂ ਦੀ ਗੱਲ ਹੁਣ ਇਹਨਾਂ ਦੇ ਹੋਰ ਵੀ ਪਰਿਵਾਰ ਦੇ ਉੱਤੇ ਬਹੁਤ ਵੱਡਾ ਐਕਸ਼ਨ ਹੋਣ ਜਾ ਰਿਹਾ ਪੰਜਾਬ ਦੇ ਮੁੱਖ ਮੰਤਰੀ ਦਾ ਤਾਂ ਉਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਔਰ ਮੁੱਖ ਮੰਤਰੀ ਰਹੇ ਚੰਨੀ ਕਿਉਂਕਿ ਇਹ ਤਾਂ ਸਾਰਾ ਪੰਜਾਬ ਜਾਣਦਾ ਕਿ ਭਾਈ ਜਿਹੜੇ ਪੰਜਾਬ ਨੂੰ ਲੁੱਟ ਕੇ ਬੈਠੇ 25 ਸਾਲ ਤੋਂ 25 ਸਾਲ ਤੋਂ ਯਾਨੀ ਇਹਨਾਂ ਨੇ ਲੁੱਟਿਆ ਪੰਜਾਬ ਨੂੰ ਔਰ ਹੁਣ ਜਿਹੜੇ ਸਾਡੇ ਪੰਜਾਬ ਦੇ ਵਿੱਚ ਵਿਰੋਧੀ ਧਿਰ ਦੇ ਵਿੱਚ ਸੋਪਾਲ ਸਿੰਘ ਖੈਰਾ ਔਰ ਦੂਜੇ ਪਾਸੇ ਸਾਬਕਾ ਮੁੱਖ ਮੰਤਰੀ ਕਹਿ ਸਕਦੇ ਜਿਵੇਂ ਕਿ ਚੰਨੀ ਸਾਹਿਬ ਇਹ ਕਹਿੰਦੇ ਕੀ ਹੈ 14 ਕੀ ਬਿਦਰਾਸਾਲ ਦੇ ਵਿੱਚ ਉਹ ਕਹਿੰਦੇ ਨੇ ਭਗਵਾਨ ਤਮਨ ਸਰਕਾਰ ਨੇ ਵਿਕਰਮ ਸਿੰਘ ਮਜੀਠੀਆ ਦੇ ਉੱਤੇ ਐਕਸ਼ਨ ਕਰਕੇ ਬਹੁਤ ਵੱਡਾ ਮਾੜਾ ਕੰਮ ਕੀਤਾ ਐ ਇਸ ਗੱਲ ਤੋਂ ਵੀ ਸਿੱਧ ਹੁੰਦਾ ਪੰਜਾਬ ਵਾਲਿਓ ਗੌਰ ਨਾਲ ਸੁਣਨ ਦੀ ਲੋੜ ਐ ਇਸ ਗੱਲ ਨੂੰ ਇਸ ਗੱਲ ਤੋਂ ਸਿੱਧ ਹੁੰਦਾ ਕਿ ਇਹਨਾਂ ਦੀ ਸਾਰਿਆਂ ਦੀ ਰੋਟੀ ਵੀ ਸਾਂਝੀ ਐ ਇਹ ਪੈਗ ਸ਼ੈਗ ਵੀ ਸਾਰੇ ਇਕੱਠੇ ਹੀ ਲਾਉਂਦੇ ਨੇ ਐਸ ਕਰਕੇ ਇਹਨਾਂ ਨੇ ਉਸ ਬਾਦਲ ਪਰਿਵਾਰ ਦੀ ਹਮਾਇਤ ਕੀਤੀ ਜਿਨ੍ਹਾਂ ਦੇ ਵਿਰੁੱਧ ਪੂਰਾ ਪੰਜਾਬ ਨਹੀਂ ਪੂਰਾ ਮੁਲਕ ਖੜ ਗਿਆ ਕਿਉਂਕਿ ਮੁਲਕ ਦੇ ਵਿੱਚੋਂ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਘਾਟਾ ਪਿਆ ਸੀ ਉਸ ਸਮੇਂ ਦੇ ਵਿੱਚ ਅਕਾਲ ਤਖਤ ਸਾਹਿਬ ਜਾ ਕੇ ਜਿਹੜੇ ਲੋਕ ਖੁਦ ਆਪਣੇ ਆਪ بار-ਬਾਰ ਮਾਫੀਆਂ ਮੰਗ ਰਹੇ ਨੇ بار-ਬਾਰ ਇਹਨਾਂ ਦੇ ਵੱਡੇ ਬਾਦਲ ਦੁਆਰਾ ਵੀ ਮਾਫੀਆਂ ਮੰਗੀਆਂ ਗਈਆਂ ਭਾਂਡੇ ਵੀ ਧਵਾਏ ਗਏ ਇਹਨਾਂ ਤੋਂ ਬਹੁਤ ਸਾਰਾ ਕੁਝ ਕਰਵਾਇਆ ਗਿਆ ਇਹੀ ਮਜੀਠੀਆ ਕਿੰਨੇ ਲੋਕਾਂ ਨੂੰ ਮਰਵਾ ਚੁੱਕੇ ਹੈ ਤੁਹਾਨੂੰ ਪਤਾ ਬਹੁਤ ਸਾਰੇ ਨੌਜਵਾਨ ਚਿੱਟੇ ਦੀ ਭੇਡ ਚੜੇ ਇਹਦੇ ਵਿੱਚ ਹੋਏ ਚਿੱਟੇ ਦੇ ਨਾਲ ਇਹਨਾਂ ਨੂੰ ਦਰਾਂ ਸਾਲ ਦੇ ਵਿੱਚ ਹੁਣ ਸਜ਼ਾ ਮਿਲ ਰਹੀ ਹੈ ਤੇ ਹੁਣ ਕਬੂਲ ਕਰਨੀ ਬੜੀ ਔਖੀ ਲੱਗ ਰਹੀ ਹੈ ਅਮਰਪਾਲ ਸਿੰਘ ਤੇ ਕੇਸ ਬੋਣ ਵਾਲਾ ਕੌਣ ਹੈ ਇਹੀ ਵਿਕਰਮ ਸਿੰਘ ਮਜੀਠੀਆ ਜਿਹੜਾ ਕੱਲ ਕਹਿੰਦਾ ਸੀ ਆਪਦੇ ਪੁੱਤਰਾਂ ਨੂੰ ਕਿ ਮੈਂ ਚੱਲਿਆ ਪੁੱਤਰੋ ਤਕੜੇ ਹੋ ਕੇ ਰਹੋ ਜਿਵੇਂ ਕਿ ਬਹੁਤ ਵੱਡੀ ਇੱਕ جنگ ਲੜਨ ਜਾ ਰਿਹਾ ਹੁੰਦਾ ਸੋ ਪੰਜਾਬ ਇਹਨਾਂ ਗੱਲਾਂ ਦੇ ਵਿਰੋਧ ਕਰ ਰਿਹਾ ਹੈ ਕਿ ਜਿਹੜੀ ਚੁੰਡੀ ਪਹਿਲਾਂ ਤੁਸੀਂ ਵੱਢੀ ਐ ਤੇ ਜਦੋਂ ਤੁਹਾਡੇ ਕਿਸੇ ਨੇ ਵੱਢ ਲਈ ਫਿਰ ਦੁੱਖ ਲੱਗਦਾ ਯਾਨੀ ਅਮਰਪਾਲ ਸਿੰਘ ਦੇ ਵਕੀਲ ਦਾ ਬਿਆਨ ਆਉਂਦਾ ਉਹ ਕਹਿੰਦੇ ਵੀ ਅਮਰਪਾਲ ਸਿੰਘ ਤੇ ਕੇਸ ਪਵਾਉਣ ਵਾਲਾ ਇਹ ਬਿਕਰਮ ਸਿੰਘ ਮਜੀਠੀਆ ਪਹਿਲੇ ਨੰਬਰ ਦਾ ਯਾਨੀ ਇਹਨੇ ਭਗਵੰਤ ਮਾਨ ਸਰਕਾਰ ਨੂੰ ਸਪੋਰਟ ਕੀਤੀ ਤਾਂ ਉਹਨਾਂ ਨੇ ਕੇਸ ਪਾ ਦਿੱਤਾ ਉਸ ਤੋਂ ਬਾਅਦ ਉਹੀ ਭਗਵੰਤ ਮਾਨ ਸਰਕਾਰ ਜਦੋਂ ਸਕੰਜਾ ਕਰਦੀ ਹੁਣ ਮੈਂ ਇਹਨਾਂ ਸਾਡੇ ਲੀਡਰਾਂ ਨੂੰ ਪੁੱਛਣਾ ਚਾਹੁੰਦਾ ਜਿਹੜੇ ਵਿਰੋਧੀ ਧਿਰਾਂ ਦੇ ਵਿੱਚ ਨੇ ਉਹ ਚਾਹੁੰਦੇ ਕੀ ਨੇ ਯਾਰ ਇੱਕ ਪਾਸੇ ਦੇ ਕਹਿੰਦੇ ਭਗਵੰਤ ਮਾਨ ਸਰਕਾਰ ਵੱਡੇ ਮਗਰਮੱਛਾਂ ਨੂੰ ਨਹੀਂ ਫੜਦੀ ਔਰ ਦੂਜੇ ਪਾਸੇ ਜਦੋਂ ਉਸ ਪਰਿਵਾਰ ਤੇ ਐਕਸ਼ਨ ਹੁੰਦਾ ਜਿਹਨੂੰ ਅੱਜ ਤੱਕ ਕੋਈ ਪੰਜਾਬ ਦੇ ਮੁੱਖ ਮੰਤਰੀ ਨੇ ਹੱਥ ਨਹੀਂ ਪਾਇਆ ਸੀ ਤਾਂ ਠੀਕਾ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਨੂੰ ਵਾਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ